ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਕੱਠੀ ਹੋ ਕੇ ਜਨਤਾ ਸਾਰੀ।
ਦਿੱਲੀ ਕੂਚ ਦੌਰਾਨ ਪੰਜਾਬ ਅਤੇ ਹਰਿਆਣਾ ਦੀਆਂ ਸਰਹੱਦਾਂ ਤੇ ਕਿਸਾਨਾਂ ਉੱਪਰ ਕੀਤੀ ਗਈ ਪ੍ਰਸ਼ਾਸਨਿਕ ਕਾਰਵਾਈ ਨੇ ਪੰਜਾਬ ਭਰ ਦੀਆਂ ਕਿਸਾਨ ਜਥੇਬੰਦੀਆਂ ਨੂੰ ਨਾਰਾਜ਼ ਕਰ ਦਿੱਤਾ ਹੈ। ਇਹੀ ਵਜ੍ਹਾ ਹੈ ਕਿ ਇਸ ਕਾਰਵਾਈ ਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਪੰਜਾਬ ਭਰ ਦੇ ਰੇਲਵੇ ਟਰੈਕ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤੇ ਗਏ। ਤਸਵੀਰਾਂ ਨੇ ਅੰਮ੍ਰਿਤਸਰ ਦੇ ਸਬਜ਼ੀ ਮੰਡੀ ਵੱਲਾ ਫਾਟਕ ਦੀਆਂ, ਜਿੱਥੇ ਕਿਸਾਨਾਂ ਦੇ ਪ੍ਰਦਰਸ਼ਨ ਕਾਰਨ ਅੰਮ੍ਰਿਤਸਰ-ਦਿੱਲੀ ਰੇਲ ਮਾਰਗ ਬੰਦ ਰਿਹਾ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਹਰਿਆਣਾ ਦੀਆਂ ਸਰਹੱਦਾਂ ਤੇ ਜਿਸ ਤਰ੍ਹਾਂ ਦੀ ਕਾਰਵਾਈ ਕਿਸਾਨਾਂ ਤੇ ਕੀਤੀ ਗਈ ਹੈ, ਉਹ ਨਿੰਦਣਯੋਗ ਹੈ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੀ ਰਾਖੀ ਆਪ ਕਰੋ।
ਇਹ ਧਰਨਾ ਹੀ ਲਾਇਆ ਜੀ ਅੱਜ ਅਵੱਲਾ ਮੰਡੀ ਅੰਮ੍ਰਿਤਸਰ ਰੇਲ ਜਲੰਧਰ ਅੰਮ੍ਰਿਤਸਰ ਰੇਲ ਤੇ ਇਹ ਧਰਨਾ ਲਾਇਆ ਗਿਆ ਵਾ। ਸਾਡੀ ਹੈਗੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ, ਜੋ ਕਿ ਆੜਾ ਮੋਰਚਾ ਲੱਗਾ ਕਿਸਾਨਾਂ ਲਾਇਆ, ਦਿੱਲੀ ਗਏ, shambhu border ਤੇ, ਖਨੌਰੀ ਬਾਰਡਰ ਤੇ, ਟਿੱਕਰੀ ਬਾਰਡਰ ਤੇ ਸਾਡੇ ਬੰਦੇ ਰੋਕੇ ਆ, ਉਹਨਾਂ ਤੋਂ ਤਸ਼ੱਦਦ ਕਰਨ ਡਏ ਆ। ਉਹਦੇ ਰੋਸ ਵਜੋਂ ਅੱਜ ਰੇਲਾਂ ਜਾਮ ਕੀਤੀਆਂ 12 ਤੋਂ 4 ਵਜੇ ਤੱਕ ਜਥੇਬੰਦੀ ਦੇ ਹੁਕਮ ਅਨੁਸਾਰ, ਜੋ ਕਿ ਮੰਗਾਂ ਸਾਡੀਆਂ ਵਾ ਇਹ ਬੜੇ ਚਿਰ ਤੋਂ ਲਟਕਦੀਆਂ ਆਉਂਦੀਆਂ ਵਾ। ਪਿੱਛੇ ਵੀ 13 ਮਹੀਨੇ ਸਾਡਾ ਮੋਰਚਾ ਲੱਗਾ ਰਿਹਾ ਦਿੱਲੀ, ਉੱਥੇ ਸਾਰੀਆਂ ਮੰਗਾਂ ਮੰਨ ਕੇ ਤੇ ਸਰਕਾਰ ਮੰਨ ਲਈ ਕਿ ਲਾਗੂ ਨਹੀਂ ਕਰਦੀ। ਜਦ ਤੱਕ ਇਹ ਲਾਗੂ ਨਹੀਂ ਕਰਦੀ, ਇਹ ਸੰਘਰਸ਼ ਇੱਦਾਂ ਚੱਲਦਾ ਰਹੂਗਾ। ਇਹ ਸੈਂਟਰ ਦੀ ਖੋਤੀ ਸਰਕਾਰ ਆ, ਇਹ ਮਤ ਸੋਚੇ ਵੀ ਕਿਸਾਨ ਜਿਹੜੇ ਆ ਇਹ ਚੁੱਪ ਕੇ ਬਹਿ ਜਾਣਗੇ। ਇਹ ਤਾਂ ਸ਼ੁਰੂਆਤ ਹੀ ਹੋਈ ਆ, ਇਹ ਪਹਿਲੇ ਮੋਰਚੇ ਨੇ ਸਾਨੂੰ ਬਹੁਤ ਕੁਝ ਸਿਖਾ ਦਿੱਤਾ ਵਾ। ਹਾਂਜੀ, ਅਸੀਂ ਇਹ ਝੁਕਣ ਵਾਲੇ ਨਹੀਂ ਕਿ ਸਾਨੂੰ ਪਤਾ ਵੀ ਜਿਹੜੀ ਇਹ ਪੰਜਾਬ ਦੀ ਜਨਤਾ ਵਾਲੀ ਪੰਜਾਬੀ ਆ, ਪੰਜਾਬੀ ਕਦੀ ਇਹ ਝੁਕਿਆ ਨਹੀਂ ਗਾ। ਤੇ ਇਸ ਕਰਕੇ ਮੋਦੀ ਨੂੰ ਭੁਲੇਖਾ ਵਾ, ਇਹ ਭੁਲੇਖਾ ਆਪਣਾ ਦੂਰ ਕਰਦੇ। ਇਹ ਸਾਡੇ ਜਿਹੜੇ ਵੀਰ ਆ ਇਹ ਜਾਨਾਂ ਦੇਣ ਤੋਂ ਪਰਵਾਹ ਨਹੀਂ ਕਰਦੇ ਤੇ ਇਹ ਆਪਣੇ ਆਪਣੇ ਨਾਲ ਰਾਸ਼ਨ ਲੈ ਕੇ ਸਾਥ ਸਾਥ ਦਾ ਚੱਲਦੇ ਆ। ਪਹਿਲਾਂ ਵੀ ਉੱਥੇ ਰਹੇ ਅਸੀਂ, ਇਹਨਾਂ ਜਾਚ ਸਾਨੂੰ ਸਿਖਾਈ ਆ। ਅਸੀਂ ਤਾਂ ਸ਼ਾਂਤਮਈ ਚੱਲਦੇ ਆ, ਕੋਈ ਰਸਤਾ ਨਹੀਂ ਰੋਕਿਆ, ਕੋਈ ਗੱਲ ਨਹੀਂ। ਇਹਨਾਂ ਨੇ ਆਪ ਸੜਕ 'ਤੇ ਬੜੇ ਬੜੇ ਬੈਰੀਅਰ ਲਾ ਕੇ ਇੱਦਾਂ ਜਿੱਦਾਂ ਪਾਕਿਸਤਾਨ 'ਤੇ ਇੰਨੀ ਸਖਤਾਈ ਪਾਕਿਸਤਾਨ ਤੇ ਪੰਜਾਬ ਦੀ ਸਰਹੱਦ 'ਤੇ ਕਿਤੇ ਨਹੀਂ ਗਈ, ਜਿੰਨੀ ਇਹਨਾਂ ਉੱਥੇ ਉਸ ਬਾਰਡਰ 'ਤੇ ਜਿੰਨੀ ਫੋਰਸ ਲਾਈ ਆ। ਤੇ ਉਹ ਜੋ ਡਰੋਨ ਰਾਹੀਂ ਬੰਬ ਸੁੱਟਣ ਡਏ ਆ, SLR ਦੀਆਂ ਗੋਲੀਆਂ ਚੱਲਣ ਡੀਆਂ ਉੱਥੇ, ਬਿਲਕੁਲ ਇਹੋ ਜਿਹਾ ਵਤੀਰਾ ਕਰਨ ਡੇ, ਇੱਦਾਂ ਵਤੀਰਾ ਬਾਰਡਰ 'ਤੇ ਵੀ ਨਹੀਂ ਦੁਸ਼ਮਣਾਂ ਕਰਦੇ ਜੋ ਇਹਨਾਂ ਆਪਣੇ ਕਿਸਾਨਾਂ ਨੂੰ ਵਤੀਰਾ ਕੀਤਾ ਆ। ਇਹਨਾਂ ਨੂੰ ਕੋਈ ਸਬਕ ਸਿੱਖਣਾ ਚਾਹੀਦਾ ਇੱਥੋਂ।
ਤੇ ਬਾਕੀ ਜਿਹੜੀਆਂ ਮੰਗਾਂ ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਵਾ, ਬੜੇ ਚਿਰ ਤੋਂ ਲਟਕਦੀਆਂ ਆਉਂਦੀਆਂ ਵਾ। ਇੱਕ ਬੰਨੇ ਨਾਨਾ ਕਮਿਸ਼ਨ ਨੂੰ ਇਹ ਹੁਣ ਉਹਨੂੰ ਸਵਾਮੀਨਾਥਨ ਕਮਿਸ਼ਨ ਨੂੰ ਵੀ ਇਹ ਸਨਮਾਨਿਤ ਕਰਨ ਦੇ, ਉਹਨੂੰ ਪੁਰਸਕਾਰ ਦੇਣ ਦੇ ਮਰੇ ਨੂੰ ਵੀ, ਤੇ ਉਹਦੀ ਰਿਪੋਰਟ ਨਹੀਂ ਅੱਜ ਤੱਕ ਲਾਗੂ ਕੀਤੀ, ਜੋ ਕਿ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਰਿਪੋਰਟ ਲਾਗੂ ਕਰਨ ਵਾਸਤੇ, ਇਹਨਾਂ ਨੇ ਰਿਪੋਰਟ ਲਾਗੂ ਨਹੀਂ ਕੀਤੀ। ਜੇ ਜੋ ਕਮੇਟੀਆਂ ਬਣਾਉਂਦੇ ਆ, ਉਹ ਕਮੇਟੀਆਂ ਜੋ ਫੈਸਲੇ ਦਿੰਦੀਆਂ, ਮੁੜ ਕੇ ਉਸ ਫੈਸਲੇ ਚੱਲਦੀਆਂ ਵੀ ਨਹੀਂ ਇਹ, ਉਸ ਫੈਸਲੇ ਤੋਂ ਚੱਲਣ। ਤੇ ਜੇ ਉਹਨਾਂ ਨੇ ਕਮੇਟੀ ਬਣਾਈ ਸੀ ਉਹ ਨਾਨਾ ਕਮਿਸ਼ਨ ਦੀ, ਫਿਰ ਬਾਅਦ 'ਚ ਬਣਾਈ ਇਹਨਾਂ ਨੇ ਆਹ ਸਵਾਮੀਨਾਥਨ ਕਮਿਸ਼ਨ ਦੀ, ਉਹ ਚਲਾ ਮਰ ਗਿਆ ਵਾ, ਰਿਪੋਰਟ ਲਾਗੂ ਕਰ ਗਿਆ ਉਹ, ਪਰ ਇਹਨਾਂ ਨੇ ਅੱਜ ਤੱਕ ਰਿਪੋਰਟ ਨੱਪ ਕੇ ਰੱਖੀ ਆ, ਉਹ ਰਿਪੋਰਟ ਲਾਗੂ ਕਰ ਦੇਣ। ਸਾਰੀਆਂ ਜਾਇਜ਼ ਮੰਗਾਂ ਆ। ਤੇ ਹੁਣ ਇਹਨਾਂ ਨੇ 23 ਫਸਲਾਂ ਤੇ ਮੰਗੀ ਆ, ਐਮਐਸਪੀ ਮੰਗਦੇ ਅਸੀਂ, ਉਹ ਲੈ ਕੇ ਰਵਾਂਗੇ, ਤੁਹਾਡਾ ਹੱਕ ਬਣਦਾ ਵਾ। ਅਸੀਂ ਜੇ ਮਤਲਬ ਇਹ ਨਹੀਂ ਮੰਨਦੇ ਤੇ ਅਸੀਂ ਜਿੰਨੀਆਂ ਜਥੇਬੰਦੀਆਂ ਵਾ ਸਾਰੀਆਂ ਨੇ ਏਕਾ ਕਰ ਲਿਆ, ਹੁਣ ਸਭ ਜਾਣ ਨੂੰ ਤਿਆਰ ਆ ਦਿੱਲੀ। ਸਾਨੂੰ ਹੁਕਮ ਹੋ ਗਿਆ ਤੋਂ ਵੀ ਅੱਜ ਤੋਂ ਮੋਰਚੇ ਬਾਅਦ ਅਗਲਾ ਰੇਲਾਂ ਰੁਕੀਆਂ, ਭਾਰਤ ਦਾ 16 ਬੰਦ ਦਾ ਸੱਦਾ ਭਾਰਤ ਦਾ ਹੈਗਾ ਵਾ, ਇਹ 16 ਬੰਦ ਤੋਂ ਬਾਅਦ ਅਸੀਂ ਤਿਆਰੀ ਕਰ ਲਈ ਹੈ ਜਾਣ ਵਾਸਤੇ। ਸਭ ਅਸੀਂ ਜਾ ਰਹੇ ਉੱਥੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।